ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਇੱਥੇ ਜੀ ਟਾਈਮ ਹੋਇਆ ਪਿਆ ਸੀਗਾ ਪੌਣੇ ਤਿੰਨ ਦਾ, ਤੇ ਆਪਾਂ ਢਾਈ ਕੁ ਵਜੇ ਮੰਜੇ ਅੰਦਰ ਕਰ ਲਏ ਸੀਗੇ। ਬਾਹਰ ਪੈਂਦੇ ਹੁੰਦੇ ਸੀ, ਤਿੰਨ ਦਿਨ ਹੋ ਗਏ ਸੀ, ਗਰਮੀ ਬਹੁਤ ਜ਼ਿਆਦਾ ਸੀ ਨਾ, ਇਸ ਕਰਕੇ ਬਾਹਰ ਪੈਣ ਲੱਗ ਗਏ ਸੀ। ਤੇ ਕਾਕਾ ਵੀ ਹੁਣ ਡੇਢ ਮਹੀਨੇ ਦਾ ਹੋ ਗਿਆ ਸੀ ਤਾਂ ਕਰਕੇ, ਤੇ ਤਿੰਨ ਦਿਨਾਂ ਦੀ ਗਰਮੀ ਬਾਹਲੀ ਸੀਗੀ। ਤੇ ਆਹ ਰਾਤ ਦਾ ਟਾਈਮ ਆ ਪੌਣੇ ਤਿੰਨ ਵਜੇ ਦਾ, ਇੰਨੀ ਜ਼ੋਰਦਾਰ ਮੀਂਹ ਆਇਆ ਤੇ ਅਸੀਂ ਫਿਰ ਮੰਜੇ ਅੰਦਰ ਕਰੇ ਫਟਾਫਟ, ਤੇ ਤਾਂ ਕਰਕੇ ਮੈਂ ਇਹ ਰਾਤ ਦੀ ਵੀਡੀਓ ਬਣਾ ਲਈ। ਬਹੁਤ ਜ਼ੋਰਦਾਰ ਮੀਂਹ ਆਇਆ ਛਾਤੇਦਾਰ ਇੱਕਦਮ ਹੀ।
ਗੁਰ ਤੇ ਮੁਖ ਹੋਵੈ ਮੁਖ ਨਾ ਪਾਵੈ, ਪਾਵੈ ਮੁਖ ਨਾ ਹੋਰ ਸਕਲ ਜੋ ਲਿਖੀਆਂ ਜਾਏ।
ਟਾਈਮ ਹੋ ਗਿਆ ਜੀ ਸਾਢੇ ਪੰਜ ਦਾ ਸਵੇਰ ਦਾ,
ਖਾਲੀ ਸੋਨੀ ਭਰਨੀ ਆਵੈ ਗੁਣ ਮੁਖ ਨਾ ਪਾਏ, ਬਿਨ ਮੁਖ ਪਾਏ ਲਾ ਸ੍ਰੀ ਗੁਰੂ ਸ਼ਰਨ ਆਏ।
ਤੇ ਰਾਤ ਵਾਲਾ ਮੀਂਹ ਤਾਂ ਹਟ ਗਿਆ ਸੀ ਜਿਹੜਾ ਰਾਤ ਆਇਆ ਸੀਗਾ ਢਾਈ ਪੌਣੇ ਤਿੰਨ ਵਜੇ।
ਕਹਿ ਨਾਨਕ ਵਿਚਾਰ ਦੇਖੋ ਬਿਨ ਮੁਖ ਨਾ ਪਾਏ, ਆਵੋ ਸਿੱਖ ਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ।
ਤੇ ਹੁਣ ਫੇਰ ਕਣੀਆਂ ਜਿਹੀਆਂ ਆਉਣੀਆਂ ਸ਼ੁਰੂ ਹੋ ਗਈਆਂ ਬਰੀਕ ਬਰੀਕ।
ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ, ਸਿਰ ਬਾਣੀ ਬਾਣੀ ਕਰਮ ਹੋਵੈ ਹਿਰਦੈ ਤਿਲਾਉ ਸੁਬਾਣੀ।
ਤੇ ਟਾਈਮ ਸਾਢੇ ਪੰਜ ਦਾ ਹੋ ਗਿਆ। ਇਦੋਂ ਪਹਿਲਾਂ ਦੀ ਉੱਠੀ ਹੋਈ ਆ ਹੁਣ ਵੀ ਮੈਂ। ਪਹਿਲਾਂ ਬੇਬੀ ਨੂੰ ਚੱਕੀ ਬੈਠੀ ਸੀ, ਛੋਟਾ ਬੇਬੀ ਉੱਠਿਆ ਹੋਇਆ ਸੀਗਾ ਤਾਂ ਕਰਕੇ, ਤੇ ਮੈਂ ਬਾਹਰ ਹੁਣ ਨਿਕਲੀ ਆ, ਸਾਢੇ ਪੰਜ ਹੋ ਗਏ
ਜੀਵੋ ਸੁਧਾਰੋ ਆਨੰਦ ਸਾਰੰਗ ਬਾਣੀ, ਕਹਿ ਨਾਨਕ ਸਦਾ ਗਾਵੋ ਏ ਸੱਚੀ ਬਾਣੀ। ਗੁਰੂ ਬਿਨਾਂ ਕੱਚੀ ਬਾਣੀ, ਬਾਣੀ ਤਖਤ ਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਪਾਏ ਗੁਰਮੁਖ ਵਾਪਰਸ ਹੋਵੈ
ਅਜੇ ਵੀ। ਹੁਣ ਦਿਨ ਛੇ ਕੁ ਵਜੇ ਚੜ੍ਹਦਾ ਹੁੰਦਾ ਗਾ। ਹੁਣ ਮੈਂ ਪਾਣੀ ਵੇਖਦੀ ਆਂ ਕਿ ਟੂਟੀ ਆਉਂਦੀ ਹੁੰਦੀ ਆ ਇਸ ਵੇਲੇ, ਪਾਣੀ ਵੇਖਣ ਆਈ ਆ, ਟੂਟੀ ਆਉਂਦੀ ਹੁੰਦੀ ਆ ਇਸ ਵੇਲੇ, ਤੇ ਪੀਣ ਵਾਲਾ ਪਾਣੀ ਭਰਨਾ ਤਾਜ਼ਾ।
ਕਹਿ ਨਾਨਕ ਪ੍ਰਤਾਪ ਜਾਏ ਸੰਸਾਰ ਤਰਫ ਪ੍ਰਚਾਰ ਤੈ ਸਾਹ ਜਾਣੀ। ਬੁੱਧੇ ਸਾਹ ਜਾਣੀ, ਗੁਰੂ ਬਾਣੀ ਤੇ ਸਾਹ ਜਾਣੀ, ਤੇ ਗੁਣ ਸੰਸਾਰ ਬ੍ਰਹਮ ਸਤਾ ਪਿਆਰੇ ਗਿਆਨੀ। ਗੁਰ ਕਿਰਪਾ ਤੇ ਜਨ ਗਿਆਨ ਗੁਰ ਸੇ ਬੋਲੇ ਅੰਮ੍ਰਿਤ ਬਾਣੀ।
ਤੇ ਇੱਧਰ ਬਾਬਾ ਜੀ ਬੋਲ ਰਹੇ ਆ, ਗੁਰਦੁਆਰੇ 'ਚ ਪਾਠ ਪੜ੍ਹ ਰਹੇ ਹੈਗੇ, ਨਾਲ ਹੀ ਗੁਰਦੁਆਰਾ ਸਾਹਿਬ ਆ ਸਾਡੇ ਕੋਲੇ।
ਕਹਿ ਨਾਨਕ ਗੁਰੂ ਪਾਸ ਮਨ ਆਪ ਲਾਗੇ ਜਾ ਕਹਿਣ ਗਿਆਨੀ। ਮਾਤਾ ਪਿਤਾ ਨੇ ਪ੍ਰਤਪਾਲ ਕਰੇ ਸੋ ਕਿ ਮਨੋ ਵਿਸਾਰੀਐ, ਮਨੋ ਕਿ ਵਿਸਾਰੀ ਮਤਾ ਮੈਂ ਪਹੁੰਚਾਵੇ।
ਮੀਂਹ ਦਾ ਤਾਂ ਰੋਜ਼ ਦਾ ਹੀ ਕੰਮ ਰਹਿੰਦਾ।
ਉਸ ਨੂੰ ਕੋ ਕੋਨ ਸਕੀ ਸੋ ਆਪਣੇ ਲਾਵੇ, ਆਪਣੇ ਆਪਣੇ ਲਾਏ ਦੋਸ਼।
ਟਾਈਮ ਹੋ ਗਿਆ ਜੀ ਪੌਣੇ ਸੱਤ ਦਾ, ਤੇ ਮੀਂਹ ਫੇਰ ਆ ਰਿਹਾ ਗਾ ਹੁਣ। ਤੇ ਪਹਿਲਾਂ ਐਂ ਸੀਗਾ ਵੀ ਚੱਲ ਹਟ ਗਿਆ, ਇਹ ਦੁਬਾਰਾ ਫੇਰ ਸ਼ੁਰੂ ਹੋ ਗਿਆ। ਆਊਗਾ ਮੀਂਹ ਤਾਂ ਇਹ ਕਾਫੀ, ਫੇਰ ਬੱਦਲ ਬਹੁਤ ਹੋਇਆ ਪਿਆ ਗਾ। ਤੇ ਮੈਂ ਹੁਣ ਛਤਰੀ ਲੈ ਕੇ ਤੇ ਉੱਧਰ ਜਾਂਦੀ ਹਾਂ, ਤੁਹਾਨੂੰ ਦਿਖਾਉਣੀ ਆ ਸਬਜ਼ੀਆਂ। ਤੇ ਮੀਂਹ ਵੀ ਤੇਜ਼ ਹੋ ਗਿਆ, ਤੇਜ਼ ਹੋ ਗਿਆ ਅੱਗੇ ਨਾਲੋਂ ਕਣੀਆਂ। ਛਤਰੀ ਲੈ ਕੇ ਚੱਲੀ ਹਾਂ, ਤੁਹਾਨੂੰ ਸਬਜ਼ੀਆਂ ਦਿਖਾਉਣੀ ਆ। ਸਾਰਿਆਂ ਦਾ ਸੱਤਿਆਨਾਸ਼ ਕਰਤਾ ਰੱਬ ਨੇ। ਉੱਗਰ ਆਈਆਂ ਸੀਗੀਆਂ ਵਧੀਆ, ਸਾਰੀਆਂ ਟੇਢੀਆਂ ਪਾਤੀਆਂ ਸਬਜ਼ੀਆਂ ਜਿਹੜੇ ਉੱਗਰੇ ਸੀਗੇ ਬੀਜ। ਆਹ ਵੇਖੋ ਕਿਵੇਂ ਲਟਾਤੇ।
ਸਾਰੇ ਲੇਟ ਗਏ ਬੀਜ ਜਿਹੜੇ ਨਿੱਕੇ ਨਿੱਕੇ ਉੱਗਰੇ ਸੀ, ਇਹ ਸਾਰਿਆਂ ਦਾ ਬੁਰਾ ਹਾਲ ਕਰਤਾ। ਤੇ ਇੱਧਰ ਵੀ ਦਿਖਣੋਂ ਹਟਾਤੇ ਪਾਲਕ ਮੇਥੀ ਵੀ, ਮਿੱਟੀ ਮਿੱਟੀ ਚੜ ਗਈ ਵਿੱਚ, ਦਿਸਣੋਂ ਹਟ ਗਏ ਤਾਂ ਬਿਲਕੁਲ, ਬਹੁਤ ਮਿੱਟੀ ਚੜ ਗਈ। ਆਹ ਪਾਲਕ ਉੱਗਰੀ ਸੀਗੀ ਇੱਧਰ, ਬਹੁਤ ਸੋਹਣੀਆਂ ਸਬਜ਼ੀਆਂ ਉੱਗ ਰਹੀਆਂ ਸੀਗੀਆਂ ਸਾਰੀਆਂ। ਉਧਰ ਧਨੀਏ 'ਚ ਵੀ ਪਾਣੀ ਭਰ ਗਿਆ ਤੇ ਇੱਧਰ ਚੁਕੰਦਰਾਂ ਦਾ ਵੀ ਬੁਰਾ ਹਾਲ ਹੋ ਗਿਆ। ਆਹ ਵੇਖੋ, ਉੱਗਰ ਆਏ ਸੀਗੇ ਇਹ ਸਾਰੇ ਤੇ ਸਾਰੇ ਐਂ ਕਰਤੇ, ਬੁਰਾ ਹਾਲ ਹੀ ਹੋ ਗਿਆ। ਉੱਗਰ ਆਏ ਸੀਗੇ ਇਹ, ਪੰਜ ਛੇ ਦਿਨਾਂ 'ਚ ਵਧੀਆ ਹੋ ਗਏ ਸੀ, ਐਨ ਸੋਹਣੇ ਉੱਗਰੇ ਸੀਗੇ। ਤੇ ਆ ਪਰਾਂ ਗੰਡੇ ਗੁੰਡੇ ਲਾਏ ਸੀਗੇ, ਉਧਰ ਸਰੋਂ ਵਗੈਰਾ, ਤੇ ਸਾਰਾ ਉਹ ਕਰਤਾ, ਉਹ ਪਰਾਂ ਵੱਟ ਤੇ ਮੂਲੀਆਂ ਉੱਗਰੀਆਂ ਪਈਆਂ, ਸਾਰੇ ਨਾਸ ਮਾਰਤਾ। ਮੈਂ ਪਰਾਂ ਨਹੀਂ ਜਾਊਂਗੀ, ਤਿਲਕ ਜੂੰਗੀ, ਡਿੱਗ ਜੂੰਗੀ। ਹੋਰ ਤੁਹਾਨੂੰ ਸਬਜ਼ੀਆਂ ਦਿਖਾਉਂਦੀ ਰਹਿ ਜੂੰਗੀ ਇੱਥੇ ਮੈਂ। ਤੇ ਅੱਜ ਕਾਕੇ ਦੇ ਕਾਕੇ ਦੇ ਛੋਟੇ ਦੇ ਟੀਕਾ ਵੀ ਲੱਗਣਾ ਸੀਗਾ ਡੇਢ ਮਹੀਨੇ ਵਾਲਾ। ਦੇਖਦੇ ਆ ਹੁਣ ਮੀਂਹ ਮੂੰਹ ਹਟੂਗਾ ਤਾਂ ਫੇਰ ਹੀ ਟੀਕਾ ਲਵਾਉਣ ਜਾਇਆ ਜਾਊਗਾ। ਦੋ ਤਿੰਨ ਲੱਗਦੇ ਹੁੰਦੇ ਇਕੱਠੇ ਮੈਨੂੰ ਲੱਗਦਾ ਡੇਢ ਮਹੀਨੇ ਵਾਲੇ। ਮੈਂ ਛਤਰੀ ਲੈ ਕੇ ਗਈ ਹੋਈ ਸੀ ਪਰਾਂ ਤੁਹਾਨੂੰ ਸਬਜ਼ੀਆਂ ਦਿਖਾਉਣ, ਤੇ ਮਨ ਬਹੁਤ ਦੁਖੀ ਹੋ ਗਿਆ ਸਬਜ਼ੀਆਂ ਨੂੰ ਵੇਖ ਕੇ, ਕਿਉਂਕਿ ਬੜੀ ਮਿਹਨਤ ਨਾਲ ਲਾਈਆਂ ਸੀਗੀਆਂ। ਉਸ ਦਿਨ ਗਰਮੀ ਵੀ ਬਹੁਤ ਸੀਗੀ ਤੇ ਸਾਰੀਆਂ ਰੱਬ ਨੇ ਖਰਾਬ ਕਰਤੀਆਂ। ਚੱਲ ਹਜੇ ਵੀ ਉਹ ਸਹੀ ਹੋ ਜਾਂਦੀਆਂ, ਤੇ ਜੇ ਆ ਹੁਣ ਨਾ ਮੀਂਹ ਪੈਂਦਾ, ਹੁਣ ਫੇਰ ਪੈਣਾ ਸ਼ੁਰੂ ਹੋ ਗਿਆ ਮੀਂਹ, ਤੇ ਹੁਣ ਤਾਂ ਮੁਸ਼ਕਲ ਲੱਗਦਾ, ਹੁਣ ਤਾਂ ਦੁਬਾਰਾ ਹੀ ਬੀਜਣੀਆਂ ਪੈਣੀਆਂ ਲੱਗਦਾ। ਸਾਰੇ ਚੁਕੰਦਰ ਵਗੈਰਾ ਤਾਂ ਜਮਾਂ ਹੀ ਸੱਤਿਆਨਾਸ਼ ਹੀ ਕਰਤਾ ਉਹਨਾਂ ਦਾ। ਤੇ ਦੇਖਦੇ ਆਂਗੇ, ਮੀਂਹ ਨੇ ਵੈਸੇ ਜਾਣ ਹੀ ਨਹੀਂ ਦੇਣਾ ਟੀਕਾ ਲਵਾਉਣ ਮੈਨੂੰ ਲੱਗਦਾ। ਬਹੁਤ ਆ ਗਿਆ ਮੀਂਹ, ਬਹੁਤ ਤੇਜ਼ ਹੋ ਗਿਆ, ਬੱਦਲ ਹੀ ਬਹੁਤ ਹੋਇਆ ਪਿਆ। ਚਲੋ ਦੇਖਦੇ ਆਂ ਜੀ ਅੱਗੇ ਕਾਕੇ ਦੇ ਟੀਕਾ ਲਵਾਉਣ ਜਾਇਆ ਜਾਊਗਾ ਕਿ ਨਾ। ਮੀਂਹ ਹਟਿਆ ਤਾਂ ਜਾ ਆਵਾਂਗੇ, ਹਜੇ ਤਾਂ ਪੌਣੇ ਸੱਤ ਹੋਏ ਆ ਤੇ ਦਸ ਦਸ ਵਜੇ ਲਾਉਣਗੀਆਂ ਟੀਕੇ ਤਾਂ ਸ਼ੁਰੂ ਕਰਨਗੀਆਂ, ਦੇਖਦੇ ਆਂ।
ਅੱਜ ਨਹੀਂ ਜਾਣ ਦਿੰਦਾ ਇਹ ਬਸ ਟੀਕਾ ਲਵਾਉਣ, ਅੱਜ ਤਾਂ ਘਰ ਹੀ ਰਵਾਂਗੇ। ਆ ਗਿਆ ਤਾਂ ਫੇਰ ਸੱਤ ਵਜੇ ਹੈਗੇ, ਕਰਤਾ ਬੁਰਾ ਹਾਲ ਰੱਬ ਨੇ ਫੇਰ, ਭਰਤੀਆਂ ਕਿਆਰੀਆਂ ਕੁਰੀਆਂ ਉਹ ਤੱਕ। ਲਓ ਜੀ, ਆਪਣਾ ਇੱਧਰ ਆਪਣੇ ਆਲੂ ਉਬਲ ਕੇ ਤਿਆਰ ਸੀਗੇ ਤੇ ਹੁਣ ਆਪਾਂ ਬਣਾਵਾਂਗੇ ਆਲੂ ਦੇ ਪਰੌਂਠੇ। ਅੱਜ ਫੇਰ ਠੰਡਾ ਮੌਸਮ ਹੋ ਗਿਆ, ਤੁਸੀਂ ਵੀ ਕਹੋਗੇ ਡੇਲੀ ਪਰੌਂਠੇ ਬਣਾਉਂਦੀ ਰਹਿੰਦੀ ਆ। ਤੇ ਆਲੂਆਂ ਦੀ ਤਿਆਰੀ ਆਪਾਂ ਕਰ ਰੱਖੀ ਆ। ਤੇ ਤੈਨੂੰ ਬਿਸਕੁਟ ਦਿੱਤੇ ਸੀ ਖਾਣ ਨੂੰ, ਉਹਨੇ ਇੱਕ ਦੋ ਖਾਦੇ, ਬਾਕੀ ਆ ਪਏ। ਤੇ ਬਣਾ ਲਏ ਮੈਂ ਇੱਧਰ ਬਣਾਉਣ ਲੱਗੀ ਆ ਹੁਣ। ਤਵਾ ਤੁਵਾ ਧੋ ਕੇ ਰੱਖਤਾ, ਆਲੂ ਉਬਲੇ ਪਏ ਹੈਗੇ। ਤੇ ਇੱਧਰ ਮੈਂ ਭਾਂਡੇ ਭੁੰਡੇ ਧੋ ਤੇ ਸਾਰੇ, ਸਿੰਕ ਵਿਹਲਾ ਕਰਤਾ, ਕੱਪੜੇ ਨਾਲ ਢੱਕ ਕੇ ਰੱਖਦੀ ਨਹੀਂ ਹੁੰਦੀ ਆ ਭਾਂਡੇ ਧੋ ਕੇ ਚੰਗੀ ਤਰ੍ਹਾਂ। ਤੇ ਉਧਰ ਬਾਹਰ ਦਾ ਠੰਡਾ ਠੰਡਾ ਵਿਊ ਵੇਖੋ, ਨਜ਼ਾਰਾ, ਠੰਡਾ ਠੰਡਾ ਮੌਸਮ। ਤੇ ਪਰੌਂਠੇ ਬਣਾ ਕੇ ਮਿਲਦੇ ਆ ਜੀ ਤੁਹਾਨੂੰ। ਬਣਾ ਲਈਏ ਪਰੌਂਠੇ ਹੁਣ। ਤੇ ਟਾਈਮ ਹੋ ਗਿਆ ਜੀ, ਟਾਈਮ ਹੋ ਗਿਆ ਸਾਢੇ ਨੌ ਵਜੇ ਦਾ। ਤੇ ਹੁਣ ਆਪਾਂ ਬਣਾ ਰਹੇ ਸੀ ਪਰੌਂਠੇ। ਇੱਧਰ ਪਰੌਂਠੇ ਬਣ ਰਹੇ ਆ ਆਲੂ ਵਾਲੇ, ਤੇ ਤਿੰਨ ਚਾਰ ਮੈਂ ਬਣਾਤੇ ਆ ਸੀਗੇ। ਇਹ ਨਾ ਮੈਂ ਡੱਬੇ 'ਚ ਨਹੀਂ ਪਾਉਂਦੀ ਹੁੰਦੀ ਨਾਲ ਦੀ ਨਾਲ ਬਣਾ ਕੇ, ਕਿਉਂਕਿ ਡੱਬੇ 'ਚ ਤਾਂ ਫਿਰ ਉਹ ਗਰਮੀ ਜਿਹੀ ਆ ਜਾਂਦੀ, ਪਸੀਨਾ ਜਿਹਾ ਆ ਜਾਂਦਾ ਇਹਨਾਂ ਦਾ, ਪਾਣੀ ਜਿਹਾ ਇਕੱਠਾ ਹੋ ਕੇ ਹੋਰ ਹੀ ਹੋ ਜਾਂਦੇ ਹੁੰਦੇ ਹੈਗੇ। ਤੇ ਗਰਮ ਗਰਮ ਤਾਂ ਕਰਕੇ ਮੈਂ ਡੱਬੇ 'ਚ ਪਾਉਂਦੀ ਨਹੀਂ, ਤੇ ਇੱਧਰ ਰੱਖ ਦਿੰਦੀ ਹੁੰਦੀ ਕਿਸੇ ਵੀ ਭਾਂਡੇ ਤੇ, ਗਲਾਸ ਤੇ ਜਾਂ ਬਾਟੀ ਬੂਟੀ ਤੇ ਨਾਲ। ਆਜੋ ਜੀ, ਤੁਸੀਂ ਵੀ ਖਾਓ ਗਰਮਾ ਗਰਮ ਪਰੌਂਠੇ। ਅੱਜ ਠੰਡਾ ਮੌਸਮ ਸੀ ਤੇ ਫਤਿਹ ਦੇ ਪਾਪਾ ਵੀ ਘਰੇ ਸੀਗੇ ਮੀਂਹ ਦਾ ਕਰਕੇ। ਤੇ ਅੱਜ ਫੇਰ ਬਣ ਰਹੇ ਆ ਗਰਮਾ ਗਰਮ ਆਲੂ ਵਾਲੇ ਪਰੌਂਠੇ। ਖਾ ਲਓ ਸਾਰੇ ਆ ਕੇ YouTube family. ਠੰਡੇ ਮੌਸਮ 'ਚ ਪਰੌਂਠਿਆਂ ਦਾ ਇੰਜੋਏ ਕਰੋ, ਆਨੰਦ ਲਓ ਖਾ ਕੇ।
ਠੰਡੇ ਮੌਸਮ 'ਚ ਤਾਂ ਕੁਛ ਨਾ ਕੁਛ ਸਾਰੇ ਭਾਲਦੇ ਆ ਖਾਣ ਨੂੰ, ਕੋਈ ਪਕੌੜੇ ਬਣਾਉਂਦਾ, ਕੋਈ ਕੁਛ, ਕੋਈ ਕੁਛ। ਤੇ ਮੈਂ ਜ਼ਿਆਦਾ ਕੰਮ ਵਧਾਉਂਦੀ ਨਹੀਂ ਹੁੰਦੀ ਆਪਦੇ ਬੱਚਿਆਂ ਦਾ ਕਰਕੇ, ਤੇ ਮੈਂ ਤਾਂ ਬਸ ਆਲੂ ਵਾਲੇ ਪਰੌਂਠੇ ਬਣਾ ਦਿੰਦੀ ਹੁੰਦੀ ਹਾਂ ਵੀ ਜਿਹੜੇ ਫਟਾਫਟ ਬਣ ਜਾਣ। ਪਕੌੜੇ ਪਕੌੜਿਆਂ ਤੇ ਤਾਂ ਬਹੁਤ ਟਾਈਮ ਲੱਗ ਜਾਂਦਾ। ਤੇ ਇੱਧਰ ਬਣਾਈ ਪਈ ਚਾਹ, ਗਰਮਾ ਗਰਮ ਚਾਹ ਬਣੀ ਪਈ ਹੈ ਤੇ ਪਰੌਂਠਿਆਂ ਨਾਲ ਇੰਜੋਏ ਕਰਾਂਗੇ। ਤੇ ਤੁਸੀਂ ਵੀ ਆ ਜਾਓ ਸਾਰੇ, ਖਾਓ। ਸਵੇਰ ਦਾ ਮੀਂਹ ਪੈ ਰਿਹਾ ਸੀਗਾ, ਰਾਤ ਦਾ ਹੀ ਢਾਈ ਵਜੇ ਦਾ। ਤੇ ਆਪਾਂ ਹੁਣ ਚੱਲੇ ਹਾਂ ਟੀਕਾ ਲਵਾਉਣ ਕਾਕੇ ਦੇ। ਤੇ ਮੀਂਹ ਮੀਂਹ ਨੂੰ ਉਡੀਕਦੇ ਸੀ। ਇੱਧਰ ਫਤਿਹ ਸਿੰਘ।
ਮਮਾ।
ਹਾਂ,
ਬਾਦੋ ਮਮਾ।
ਬਹਿ ਜਾਨੀ ਆ, ਕਹਿੰਦਾ ਬਹਿ ਜਾਓ ਮੰਮਾ ਇੱਧਰ। ਤੇ ਇੱਧਰ ਆਪਾਂ ਵੀ ਤਿਆਰ ਆਂਗੇ, ਚੱਲੇ ਸੀਗੇ। ਕਾਕਾ ਵੀ ਰੈਡੀ ਆ, ਛਤਰੀ ਵੀ ਲੈ ਕੇ ਜਾਵਾਂਗੇ ਨਾਲ।
ਆਜੋ ਮਮਾ, ਆਜੋ ਇਹ ਬੜੀਆ ਮਮਾ।
ਆਪਾਂ ਚੱਲੇ ਆ ਹੁਣ। ਉਹ ਅਸੀਂ ਫਤਿਹ ਦੇ ਪਾਪਾ ਤੇ ਫਤਿਹ ਤੇ ਇੱਧਰ ਕਾਕੇ ਨੂੰ ਲੁਕੋ ਲਿਆ। ਆਪਾਂ ਨਾ ਦੂਜੇ ਪਿੰਡ ਟੀਕਾ ਲਵਾਉਣ ਚੱਲੇ ਆ ਤੇ ਆਹ ਨਹਿਰ ਹੈਗੀ ਵਿਚਾਲੇ, ਦੂਜੇ ਪਿੰਡ ਟੀਕਾ ਲੱਗੂਗਾ ਕਾਕੇ ਦੇ ਡਿਸਪੈਂਸਰੀ 'ਚ। ਤੇ ਆ ਐਸ ਵਾਈ ਐਲ ਨਹਿਰ ਹੈਗੀ ਆਹ ਨਾਲ ਨਾਲ, ਕਾਫੀ ਡੂੰਘੀ ਹੈਗੀ ਆ। ਆ ਗਿਆ ਵਿਚਾਲੇ ਪੁਲ ਜਾ, ਇੱਥੋਂ ਪਹੁੰਚ ਕੇ ਲੰਘਾਓ, ਕਾਫੀ ਡੂੰਘੀ ਹੈ ਇਹ। ਆ ਸੀ ਇੱਧਰ ਤੇ ਕਿੰਨਾ ਸੋਹਣਾ ਹੋਇਆ ਪਿਆ ਇੱਧਰ। ਬਹੁਤ ਵਧੀਆ ਹੈਗਾ, ਆਸੇ ਪਾਸੇ ਦਰਖਤ ਹੀ ਦਰਖਤ ਹੈਗੇ, ਠੰਡਾ ਮੌਸਮ ਹੋਇਆ ਪਿਆ ਅੱਜ ਐਨ। ਚਲੋ ਠੀਕ ਆ ਜੀ, ਮਿਲਦੇ ਆ ਅਗਲੇ vlog ਚ। ਬਾਏ ਬਾਏ ਸਾਰਿਆਂ ਨੂੰ। vlog ਚੰਗਾ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। Okay, bye bye.
My papa.